ਇਸ ਵੇਲੇ ਦੀ ਵੱਡੀ ਖਬਰ ਦਾ ਰੁਖ ਕਰਦੇ ਹਾਂ। ਅਰਵਿੰਦ ਕੇਜਰੀਵਾਲ ਜੋ ਈਡੀ ਦੀ ਕਸਟਡੀ ਦੇ ਵਿੱਚ ਨੇ, ਉਹਨਾਂ ਦੀ ਸਿਹਤ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਉਹਨਾਂ ਦੀ ਸਿਹਤ ਖਰਾਬ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਈਡੀ ਦੀ ਕਸਟਡੀ ਦੇ ਵਿੱਚ ਅਰਵਿੰਦ ਕੇਜਰੀਵਾਲ ਦੀ ਸਿਹਤ ਵਿਗੜੀ ਹੈ ਤੇ ਅਰਵਿੰਦ ਕੇਜਰੀਵਾਲ ਦਾ ਜੋ ਸ਼ੂਗਰ ਲੈਵਲ ਹੈ ਉਹ ਡਾਊਨ ਆ ਗਿਆ ਹੈ। ਛਿਆਲੀ ਲੈਵਲ ਤੱਕ ਸ਼ੂਗਰ ਲੈਵਲ ਡਿੱਗ ਗਿਆ ਤੇ ਡਾਕਟਰਾਂ ਦੇ ਜਦੋਂ ਸਲਾਹ ਲਈ ਗਈ ਤਾਂ ਡਾਕਟਰਾਂ ਦਾ ਕਹਿਣਾ ਕਿ ਇਹ ਸ਼ੂਗਰ ਲੈਵਲ ਖਤਰਨਾਕ ਹੈ, ਜੋ ਇੰਨੀ ਘਟ ਗਈ ਹੈ ਅਰਵਿੰਦ ਕੇਜਰੀਵਾਲ ਦੀ ਸ਼ੂਗਰ। ਈਡੀ ਦੀ ਕਸਟਡੀ ਦੇ ਵਿੱਚ ਨੇ ਇਸ ਵਕਤ, ਤਾਂ ਸਿਹਤ ਹੈ ਜੋ ਅਰਵਿੰਦ ਕੇਜਰੀਵਾਲ ਦੀ ਵਿਗੜ ਗਈ ਹੈ। ਸੀਐਮ, ਦਿੱਲੀ ਦੇ ਸੀਐਮ ਦਾ ਜੋ ਸ਼ੂਗਰ ਲੈਵਲ ਹੈ ਉਹ ਮਹਿਜ਼ ਛਿਆਲੀ ਰਹਿ ਗਿਆ ਹੈ ਤੇ ਡਾਕਟਰਸ ਦਾ ਕਹਿਣਾ ਹੈ ਕਿ ਇੰਨਾ ਸ਼ੂਗਰ ਲੈਵਲ ਡਿੱਗ ਜਾਣਾ, ਇੰਨਾ ਡਾਊਨ ਸ਼ੂਗਰ ਲੈਵਲ ਖਤਰਨਾਕ ਸਾਬਿਤ ਹੋ ਸਕਦਾ ਹੈ। ਤਾਂ ਇਸ ਵੇਲੇ ਦੀ ਵੱਡੀ ਖਬਰ, ਈਡੀ ਦੀ ਹਿਰਾਸਤ ਦੇ ਵਿੱਚ ਅਰਵਿੰਦ ਕੇਜਰੀਵਾਲ ਦੀ ਸਿਹਤ ਵਿਗੜ ਗਈ ਹੈ। ਜਿੱਥੇ ਹਾਈ ਕੋਰਟ ਦੇ ਵਿੱਚ ਸੁਣਵਾਈ ਚੱਲ ਰਹੀ ਹੈ, ਉੱਥੇ ਹੀ ਹਾਈ ਕੋਰਟ ਦੇ ਵਿੱਚ ਕੱਲ ਜੋ ਅਰਵਿੰਦ ਕੇਜਰੀਵਾਲ ਨੇ ਜਾਣਾ, ਖੁਲਾਸੇ ਕਰਨੇ ਨੇ, ਉਸ ਨੂੰ ਲੈ ਕੇ ਹੁਣ ਈਡੀ ਦੀ ਹਿਰਾਸਤ ਦੇ ਵਿੱਚ ਅਰਵਿੰਦ ਕੇਜਰੀਵਾਲ ਦੀ ਸਿਹਤ ਵਿਗੜ ਗਈ ਹੈ। ਅਚਾਨਕ ਈਡੀ ਦੀ ਕਸਟਡੀ ਦੇ ਵਿੱਚ ਅਰਵਿੰਦ ਕੇਜਰੀਵਾਲ ਦਾ ਸ਼ੂਗਰ ਲੈਵਲ ਹੈ ਉਹ ਡਾਊਨ ਹੋ ਗਿਆ ਹੈ। ਮਹਿਜ਼ ਛਿਆਲੀ ਤੱਕ ਸ਼ੂਗਰ ਲੈਵਲ ਡਾਊਨ ਆ ਗਿਆ ਹੈ। ਨਾਰਮਲ ਸ਼ੂਗਰ ਲੈਵਲ ਜੋ ਹੋਣਾ ਚਾਹੀਦਾ ਹੈ ਉਹ ਸੌ ਦੇ ਕਰੀਬ ਹੋਣਾ ਚਾਹੀਦਾ ਹੈ, ਡਾਕਟਰਸ ਦੇ ਵੱਲੋਂ ਕਿਹਾ ਜਾਂਦਾ ਹੈ, ਪਰ ਛਿਆਲੀ ਸ਼ੂਗਰ ਲੈਵਲ ਇੰਨਾ ਘਟ ਜਾਣਾ ਜ਼ਰੂਰ ਇਹ ਸਿਹਤ ਲਈ ਖਤਰਨਾਕ ਹੋ ਸਕਦਾ ਹੈ, ਇਹ ਡਾਕਟਰਸ ਕਹਿ ਰਹੇ ਨੇ। ਈਡੀ ਦੀ ਹਿਰਾਸਤ ਵਿੱਚ ਨੇ ਅਰਵਿੰਦ ਕੇਜਰੀਵਾਲ। ਉਹਨਾਂ ਨੂੰ ਸ਼ਰਾਬ ਘੁਟਾਲੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ। ਵਿਰੋਧ ਵੀ ਕੀਤਾ ਜਾ ਰਿਹਾ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਦਾ। ਆਮ ਆਦਮੀ ਪਾਰਟੀ ਦੇ ਵੱਲੋਂ ਪ੍ਰਦਰਸ਼ਨ ਵੀ ਕੀਤਾ ਜਾ ਰਿਹਾ ਹੈ। ਕੋਰਟ ਦੇ ਵਿੱਚ ਸੁਣਵਾਈ ਵੀ ਚੱਲ ਰਹੀ ਹੈ। ਕੋਰਟ ਦੇ ਵਿੱਚ ਕੱਲ ਪੇਸ਼ ਹੋਣਾ ਅਰਵਿੰਦ ਕੇਜਰੀਵਾਲ ਨੇ ਤੇ ਜਿਹੜੇ ਵੱਡੇ ਖੁਲਾਸੇ ਨੇ ਉਹ ਵੀ ਕਰਨੇ ਨੇ, ਪਰ ਹੁਣ ਇਸ ਵਕਤ ਉਹਨਾਂ ਦੀ ਸਿਹਤ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸ਼ੂਗਰ ਲੈਵਲ ਹੈ ਜੋ ਅਰਵਿੰਦ ਕੇਜਰੀਵਾਲ ਦਾ ਉਹ ਮਹਿਜ਼ ਛਿਆਲੀ ਰਹਿ ਗਿਆ, ਜੋ ਸਿਹਤ ਲਈ ਖਤਰਨਾਕ ਹੈ।